ਲੁਧਿਆਣਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਬੀਤੇ ਦਿਨੀ ਲੁਧਿਆਣਾ ਦੇ ਗਿੱਲ ਰੋਡ ਵਿਖੇ ਵੈਸਟਰਨ ਯੂਨੀਅਨ ਤੇ ਕੰਮ ਕਰ ਰਹੇ ਕਰਿੰਦਿਆਂ ਦੇ ਮੋਟਰਸਾਈਕਲ ਤੇ ਆਏ ਬਦਮਾਸ਼ਾਂ ਵੱਲੋਂ ਦਸ ਲੱਖ ਰੁਪਏ ਲੁੱਟ ਕੇ ਫਰਾਰ ਹੋਣ ਦੇ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਜਿਨ੍ਹਾਂ ਦੇ ਵਿੱਚੋਂ ਦੋ ਦੋਸ਼ੀ Punjab ਦੇ ਫਗਵਾੜਾ ਦੇ ਰਹਿਣ ਵਾਲੇ ਸੀ ਅਤੇ ਇੱਕ ਦੋਸ਼ੀ ਮਨੀ ਐਕਸਚੇਂਜਰ ਦੇ ਕੋਲ ਕੰਮ ਕਰਨ ਵਾਲਾ ਵਿਅਕਤੀ ਸੀ। ਇਸ ਸੰਬੰਧੀ ਡਾਕਟਰ ਸ਼੍ਰੀ ਕੌਸਤੂਭ ਸ਼ਰਮਾ, ਆਈਪੀਐਸ, ਕਮਿਸ਼ਨਰ ਪੁਲਿਸ ਲੁਧਿਆਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਸਪਲੈਂਡਰ ਅਤੇ ਖੋਹ ਕੀਤੇ ਗਏ ਪੈਸਿਆਂ ਦੇ ਵਿੱਚੋਂ ਨੌਂ ਲੱਖ ਪਚੱਤਰ ਹਜ਼ਾਰ ਭਾਰਤੀ ਕਰੰਸੀ ਵੀ ਬਰਾਮਦ ਕੀਤੀ ਗਈ ਹੈ।
ਦੇਖੋ, ਜੋ ਉੱਨੀ ਚਾਰ ਨੂੰ ਇੱਕ ਸੈਂਸੇਸ਼ਨਲ ਕ੍ਰਾਈਮ ਰਿਪੋਰਟ ਹੋਇਆ, ਅ, ਜਿਹੜੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਬਹੁਤ ਪਿਨ ਪੁਆਇੰਟਡ ਟਾਰਗੇਟਿੰਗ ਕੀਤੀ ਗਈ ਔਰ ਦਸ ਲੱਖ ਨੱਬੇ ਹਜ਼ਾਰ ਰੁਪਏ ਲੂਟ ਲਏ ਗਏ ਔਰ ਉਹਦੇ ਵਿੱਚ ਡਰਾਇਆ ਗਿਆ ਬੰਦਿਆਂ ਨੂੰ, ਜਿਨ੍ਹਾਂ ਨੂੰ ਲੱਗਿਆ ਕਿ ਉਹਨਾਂ ਕੋਲ ਪਿਸਟਲ ਅ, ਦੋਸ਼ੀਆਂ ਕੋਲ ਸੀ। ਇਹਦੇ ਵਿੱਚ ਇੱਕ ਬੰਦਾ ਹਿਤੇਸ਼ ਐਲੀਅਸ ਹਨੀ, ਉਹ ਪਿੱਛੇ ਬੈਠਾ ਹੋਇਆ ਸੀ, ਜਿਹੜੇ ਮੋਢੇ ਦੇ ਉੱਪਰ ਕਰੀਬ ਦਸ ਲੱਖ ਨੱਬੇ ਹਜ਼ਾਰ ਰੁਪਏ ਸੀ, ਜਿਹੜੇ ਦੋ ਏਰੀਆਜ਼ ਤੋਂ ਉਹਨਾਂ ਨੇ ਕਲੈਕਟ ਕੀਤੇ ਸੀ। ਇੱਕ ਥਾਂ ਤੋਂ ਇੱਕ ਲੱਖ ਰੁਪਏ ਤੇ ਇੱਕ ਥਾਂ ਤੋਂ ਨੌਂ ਲੱਖ ਨੱਬੇ ਹਜ਼ਾਰ ਰੁਪਏ। ਇਹ ਬੇਸਿਕਲੀ ਵੈਸਟਰਨ ਯੂਨੀਅਨ ਕੰਪਨੀ ਦੇ ਵਿੱਚ ਕੰਮ ਕਰਨ ਲੱਗਿਆ ਸੀ ਪਿਛਲੇ ਦੋ ਮਹੀਨੇ ਸੇ ਔਰ ਇਹਦਾ ਜਿਹੜਾ ਰਿਸ਼ਤੇਦਾਰ ਹੈ, ਉਹ ਕੋਈ ਦੂਰ ਅ, ਜਿਹੜਾ ਮਾਲਿਕ ਸੀ ਕੰਪਨੀ ਦਾ, ਉਹ ਦੂਰ ਤੋਂ ਰਿਸ਼ਤੇਦਾਰ ਸੀ। ਔਰ ਇਹ ਇਨਸੀਡੈਂਟ ਹੋਣ ਦੇ ਬਾਅਦ ਇਹ ਸਾਨੂੰ ਲੱਗਿਆ ਕਿ it is a challenge ਕਿ ਬੜਾ ਪਿਨ ਪੁਆਇੰਟਡ ਇਨਫੋਰਮੇਸ਼ਨ ਨਾਲ ਇਹ ਕੰਮ ਕੀਤਾ ਗਿਆ ਹੈ। ਇਸ ਨੂੰ ਅੱਗੇ ਟਰੇਸ ਕਰਦੇ ਹੋਏ ਅਸੀਂ ਇਹ ਪਹਿਚਾਣ ਕੀਤੀ ਕਿ ਦੋ ਵਿਅਕਤੀ ਇਹਦੇ ਵਿੱਚ ਇਨਵੋਲਵ ਸੀ। ਉਹਨਾਂ ਦੀ ਸ਼ਕਲ ਮਿਲੀ। ਸ਼ਕਲ ਮਿਲਣ ਤੋਂ ਬਾਅਦ ਅਸੀਂ ਸਾਡੀ ਟੀਮਸ ਬਹੁਤ ਡੂੰਘਾਈ ਨਾਲ ਵਰਕ ਕਰਦੀ ਰਹੀ ਔਰ ਬੰਦੇ ਅਲਟੀਮੇਟਲੀ ਫਗਵਾੜੇ ਦੇ ਟਰੇਸ ਹੋਏ। ਔਰ ਟਰੇਸ ਹੋਣ ਤੋਂ ਬਾਅਦ ਇਹ ਚੀਜ਼ ਪਤਾ ਚੱਲੀ ਕਿ ਹਿਤੇਸ਼ ਕੁਮਾਰ ਏਲੀਅਸ ਹਨੀ, ਜਿਹੜਾ ਪਿੱਛੇ ਬੈਠਾ ਹੋਇਆ ਸੀ, ਜਿਹੜਾ ਇਹਨਾਂ ਦਾ ਰਿਸ਼ਤੇਦਾਰ ਸੀ, ਜੋ ਦੋ ਮਹੀਨੇ ਤੋਂ ਵੈਸਟਰਨ ਯੂਨੀਅਨ ਕੰਪਨੀ ਜਿਹੜੇ ਲਈ ਇਹ ਪੈਸਾ ਕਲੈਕਟ ਕਰਦੇ ਸੀ, ਉਸ ਮਾਲਿਕ ਦਾ ਰਿਸ਼ਤੇਦਾਰ ਸੀ, ਉਹਦੇ ਵੱਲੋਂ ਆਪਣੇ ਦੋ ਹੋਰ ਫਰੈਂਡਸ, ਜਿਨ੍ਹਾਂ ਦਾ ਨਾਂ ਜਿਹੜਾ ਹੈ ਅ, ਅਨਮੋਲ ਤੇ ਕਮਲਪ੍ਰੀਤ, ਜਿਹੜੇ ਕਿ ਦੋਨੋਂ ਹੀ ਵੀਹ ਇੱਕੀ ਸਾਲ ਦੇ ਹੈ ਔਰ ਮਾਡਲ ਗ੍ਰੀਨ ਮਾਡਲ ਟਾਊਨ ਫਗਵਾੜਾ ਦੇ ਰਹਿਣ ਵਾਲੇ, ਉਹਨਾਂ ਨਾਲ ਮਿਲ ਕਰਕੇ ਪਲਾਨ ਕੀਤਾ ਕਿ ਵੀ ਇਹ ਪੈਸੇ ਅਸੀਂ ਲੁੱਟ ਸਕਦੇ ਹਾਂ ਔਰ ਬਹੁਤ ਸੌਖਾ ਹੈ, ਔਰ ਉਹਦੇ ਨਾਲ ਮਿਲ ਕਰਕੇ ਲੂਟ ਨੂੰ ਅੰਜਾਮ ਦਿੱਤਾ ਸੀ। ਅਸੀਂ ਇਹਦੇ ਵਿੱਚ ਅਰੈਸਟ ਕਰਕੇ ਔਰ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਹਿਤੇਸ਼ ਹਨੀ ਕੋਲ ਤੇ ਤਿੰਨ ਤਿੰਨ ਲੱਖ ਰੁਪਏ ਜਿਹੜੇ ਨੇ ਇਹ ਬਰਾਮਦ ਕੀਤੇ ਨੇ ਜਿਹੜੇ ਅਨਮੋਲ ਤੇ ਉਹਦੇ ਸਾਥੀ ਦੇ ਕੋਲ। ਤੇ ਟੋਟਲ ਜਿਹੜੀ ਰਿਕਵਰੀ ਹੈ, ਇਹਦੇ ਵਿੱਚ ਅਸੀਂ ਕਾਫੀ ਕੁਝ ਜੋ ਪੈਸਾ ਗਿਆ ਹੋਇਆ ਸੀ, ਉਹ ਤਕਰੀਬਨ ਰਿਕਵਰ ਕਰ ਲਿਆ ਹੈ ਔਰ ਇਹਦੇ ਕਰਕੇ ਇੱਕ ਜੋ ਮੇਜਰ ਚੈਲੰਜ ਸੀ, ਉਹ ਅਸੀਂ ਸੋਲਵ ਕਰ ਲਿਆ ਹੈ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.